ਦੇਖੋ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਆਪਣੀ ਹਾਰ ਕੰਧ ਤੇ ਲਿਖੀ ਦਿਖ ਰਹੀ ਹੈ ਸਰਕਾਰ ਹਰ ਇੱਕ ਹੀਲਾ ਵਸੀਲਾ ਵਰਤ ਕੇ ਇਹ ਚੋਣ ਜਿੱਤਣਾ ਚਾਹੁੰਦੀ ਹੈ ਸਰਕਾਰੀ ਮਸ਼ੀਨਰੀ ਦਾ ਉੱਥੇ ਧੱਕੇ ਦੁਰਪਯੋਗ ਹੋ ਰਹੇ ਪਹਿਲਾਂ ਵੀ ਸਾਨੂੰ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਨੀ ਪਈ ਸੀ ਜਦੋਂ ਆਪਣੇ ਦੋ ਚਹੇਤੇ ਡੀਐਸਪੀ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਹਨ ਹਰਮਿੰਦਰ ਸੰਧੂ ਉਹਨਾਂ ਨੇ ਉੱਥੇ ਲਾਏ ਉਹ ਤਾਂ ਮੈਂ ਧੰਨਵਾਦ ਕਰਦਾ ਇਲੈਕਸ਼ਨ ਕਮਿਸ਼ਨ ਦਾ ਜਿਨ੍ਹਾਂ ਨੇ ਸਾਡੀਆਂ ਗੱਲਾਂ ਤੱਥਾਂ ਤੇ ਸਬੂਤਾਂ ਨਾਲ ਸਹਿਮਤ ਹੋ ਕੇ ਉਹ ਡੀਐਸਪੀ ਆ ਕੀ ਉੱਥੋਂ ਬਦਲੀ ਦੇ ਹੁਕਮ ਜਾਰੀ ਕੀਤੇ ਫਿਰ ਜਿਹੜੇ ਕੈਂਡੀਡੇਟ ਆ ਸੁਖਵਿੰਦਰ ਕੌਰ ਰੰਦਾਵਾ ਜੀ ਉਹਨਾਂ ਦੀ ਬੇਟੀ ਦੇ ਉੱਤੇ ਮਤਲਬ ਐਸੀ ਸਰਕਾਰ ਹੈ ਜਿਹੜੀ ਧੀਆਂ ਪੈਣਾ ਤੇ ਵੀ ਪਰਚੇ ਦਰਜ ਕਰਦੀ ਐ ਕੰਚਨ ਪ੍ਰੀਤ ਦੇ ਉੱਤੇ ਇੱਕ ਝੂਠਾ ਪਰਚਾ ਦਰਜ ਕੀਤਾ ਸ਼੍ਰੋਮਣੀ ਅਕਾਲੀ ਦਲ ਦਾ ਧਰਨਾ ਲੱਗਿਆ ਤੇ ਪੁਲਿਸ ਨੇ ਆ ਕੇ ਉੱਥੇ ਬਿਆਨ ਦਿੱਤਾ ਕਿ ਜੀ ਇਸ ਪਰਚੇ ਦੇ ਵਿੱਚ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ ਹੁਣ ਸਰਕਾਰ ਦਾ ਮਿਆਰ ਇਹਨਾਂ ਨੀਤੇ ਚਲਾ ਗਿਆ ਕਿ ਕੰਚਨ ਪ੍ਰੀਤ ਕੌਰ ਦੀ ਰੈਕੀ ਕੀਤੀ ਜਾ ਰਹੀ ਹੈ ਅੱਜ ਉਥੇ ਦੇ ਲੋਕਲ ਸ਼ਰਮਨੀ ਇਕਲਦਰ ਦੇ ਲੀਡਰ ਤੇ ਵਰਕਰ ਸਹਿਬਾਨਾਂ ਨੇ ਉਥੇ ਨਾਲ ਹੀ ਕੰਚਨਪ੍ਰੀਤ ਸੀ ਇੱਕ ਗੱਡੀ ਜਿਹੜੀ ਕਿ ਲਗਾਤਾਰ ਦੋ ਦਿਨ ਤੋਂ ਉਹਨਾਂ ਦਾ ਪਿੱਛਾ ਕਰ ਰਹੀ ਹੈ ਜਦੋਂ ਉਹਨੂੰ ਰੋਕਿਆ ਉਹਦੇ ਚੋਂ ਦੋ ਬੰਦੇ ਬਾਹਰ ਨਿਕਲ ਕੇ ਆਪਣੇ ਆਪ ਨੂੰ ਸਿਵਲ ਵਰਦੀ ਦੇ ਵਿੱਚ ਸੀ ਦੋਵੇਂ ਬੰਦੇ ਅਖੇ ਜੀ ਅਸੀਂ ਪੁਲਿਸ ਦੇ ਮੁਲਾਜ਼ਮ ਹਾਂ ਤੇ ਸਾਡੀ ਡਿਊਟੀ ਲੱਗੀ ਹੈ ਕਿ ਅਸੀਂ ਕੰਚਨਪ੍ਰੀਤ ਨੂੰ ਦੇਖਣਾ ਕਿ ਕਿੱਥੇ ਜਾਂਦੇ ਨੇ ਕਿਹਨੂੰ ਮਿਲਦੇ ਨੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਆਪਾਂ ਕਰਨਾ ਕੀ ਚਾਹ ਰਹੇ ਇਹ ਇਸ ਤਰੀਕੇ ਦੇ ਹੱਥ ਕੰਡੇ ਵਰਤ ਕੇ ਤੁਸੀਂ ਚੋਣ ਜਿੱਤ ਲਓਗੇ ਕਿ ਧੀਆਂ ਪੈਣਾ ਦੀ ਇਸ ਤਰੀਕੇ ਰੈਕੀ ਕਰਵਾ ਕੇ ਔਰ ਖਾਸ ਕਰਕੇ ਉਹ ਜਿਹੜੇ ਦੋ ਪੁਲਿਸ ਮੁਲਾਜ਼ਮ ਨੇ ਉਹਨਾਂ ਕੋਲ ਤਾਂ ਕੋਈ ਲਿਖਤੀ ਆਰਡਰ ਹੀ ਹੈ ਨਹੀਂ ਕਦੇ ਤਾਂ ਕਹਿੰਦੇ ਨੇ ਜਿਹੜਾ ਐਸਪੀ ਰਿੱਪੂ ਦਮਨ ਸਿੰਘ ਹੈ ਕਿਹੜੇ ਉਹਨਾਂ ਨੇ ਭੇਜਿਆ ਕਦੇ ਕਹਿੰਦੇ ਨੇ ਜਿਹੜੇ ਸੀਆਈ ਦਾ ਇੰਚਾਰਜ ਹੈ ਪ੍ਰਭਜੀਤ ਉਹਨੇ ਭੇਜਿਆ ਪਰ ਕੋਈ ਲਿਖਤੀ ਆਰਡਰ ਉਹਨਾਂ ਕੋਲ ਹੈ ਨਹੀਂ ਨਾ ਉਹਨਾਂ ਦੇ ਵਰਦੀ ਪਾਈ ਹੈ ਗੱਡੀ ਦੇ ਉੱਤੇ ਨੰਬਰ ਪਲੇਟ ਜਾਲੀ ਲੱਗੀ ਹੈ ਤੇ ਜੇ ਕੱਲ ਨੂੰ ਕੋਈ ਅਣਸੁਖਾਵੀ ਘਟਨਾ ਉੱਥੇ ਵਾਪਰ ਗਈ ਪਰ ਜ਼ਿੰਮੇਵਾਰ ਕੌਣ ਹੈ ਮੈਂ ਅੱਜ ਵੀ ਅਫਸਰਾਂ ਨੂੰ ਕਹਿਣਾ ਚਾਹੁੰਦਾ ਕਿ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰੋ ਕੋਈ ਅਫਸਰ ਸੰਵਿਧਾਨ ਤੋਂ ਵੱਡਾ ਨਹੀਂ ਜੇ ਕੋਈ ਅਫਸਰ ਸੰਵਿਧਾਨ ਤੋਂ ਬਾਹਰ ਜਾ ਕੇ ਸਰਕਾਰ ਦੀ ਸ਼ਹਿਤੇ ਐਸੀ ਕੋਜੀ ਹਰਕਤ ਜਾਂ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰੂਗਾ ਉਹਦੇ ਲਈ ਇਲੈਕਸ਼ਨ ਕਮਿਸ਼ਨ ਵੀ ਬੈਠਾ ਤੇ ਅਦਾਲਤਾਂ ਦੇ ਵਿੱਚ ਵੀ ਲੈ ਕੇ ਜਾਵਾਂਗੇ ਧੱਕਾ 10 ਦਿਨਾਂ ਦਾ ਮੇਰੀ ਗੱਲ ਯਾਦ ਰੱਖਿਓ 11 ਤਰੀਕ ਨੂੰ ਚੋਣਾਂ ਤੋਂ ਬਾਅਦ ਕਿਸੇ ਨੇ ਕਿਸੇ ਅਫਸਰ ਦੇ ਨਾਲ ਨਹੀਂ ਖੜਨਾ ਸੋ ਅਫਸਰ ਸੰਵਿਧਾਨ ਦੇ ਦਾਇਰੇ ਚ ਰਹਿ ਕੇ ਇਹ ਜਿਹੜੀ ਚੋਣ ਹੈ ਜਿਹੜਾ ਉਹਨਾਂ ਤੇ ਫਰਜ਼ ਹੈ ਅਫਸਰਾਂ ਤੇ ਅਮ ਨੂੰ ਮਾਨ ਨਾਲ ਕਰਉਣ ਸੋਇ ਕੋਝੀਆਂ ਹਰਕਤਾਂ ਤੋਂ ਸਰਕਾਰ ਬਾਜ਼ ਆਵੇ ਤੇ ਜਿਹੜੇ ਬੰਦਿਆਂ ਨੇ ਅਜ ਕੰਚਨ ਪ੍ਰੀਤ ਦੀ ਰੈਕੀ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਦੇ ਖਿਲਾਫ ਜਾਂ ਤਾਂ ਸਰਕਾਰ ਕਾਰਵਾਈ ਕਰੇ ਨਹੀਂ ਹੁਣ ਉਹਨਾਂ ਦੇ ਨਾਮ ਸਮੇਤ ਉਹਨਾਂ ਦੀ ਵੀਡੀਓ ਅਸੀਂ ਚੋਣ ਜਿਹੜੇ ਕਮਿਸ਼ਨ ਹੈ ਮੁਖ ਚੋਣ ਅਧਿਕਾਰੀ ਸਿਵਨਸੀਸ ਸਾਹਿਬ ਮੈਂ ਉਹਨਾਂ ਨੂੰ ਵੀ ਭੇਜਣ ਲੱਗਿਆ ਕਿ ਐਸੇ ਜਿਹੜੇ ਪੁਲਿਸ ਅਫਸਰ ਨੇ ਜਿਹੜੇ دہشت ਫਲਾ ਰਹੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ